ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੇਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਜੀ। ਪਸ਼ਮੀਨੇ ਦੇ ਸੂਟ ਰਹਿਣਗੇ, ਕੁਛ ਕੁ ਸੂਟ ਆਪਣੇ ਕੋਲੇ, ਜ਼ਿਆਦਾਤਰ ਸੂਟ ਆਲ ਓਵਰ ਨੇ, ਵਿੱਚ ਪੰਜ ਚਾਰ ਤੁਹਾਨੂੰ ਮੈਚਿੰਗ ਮਿਲ ਜਾਣਗੇ ਜੀ। ਇਹ ਆਪਾਂ ਨੇ ਲਾਈ ਹੈ ਜੀ ਲੋਹੜੀ ਦੇ ਮੌਕੇ ਤੇ ਸੇਲ, ਤੇ ਜਿਹੜੇ ਸੂਟ 1350, 1300, 1400, 1400 ਦੇ ਸੇਲ ਕਰ ਰਹੇ ਸੀ, ਆਪਾਂ ਨੇ ਉਹ ਬਹੁਤ ਜ਼ਿਆਦਾ ਡਿਸਕਾਊਂਟ ਤੇ ਲਾਏ ਨੇ ਜੀ। ਉਹ ਸਿਰਫ 1000 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਪਸੰਦ ਹੈ, ਪ੍ਰਿੰਟ ਪਸੰਦ ਹੈ, ਜਲਦੀ ਜਲਦੀ ਸੂਟ ਬੁੱਕ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਜੇ ਹਨਾ ਜਿਹੜੇ ਆਪਣੇ ਕੋਲ ਸੂਟ ਇਸ ਟਾਈਮ ਅਵੇਲੇਬਲ ਨੇ ਜੀ, ਆਪਾਂ ਵੀਡੀਓ ਦੇ ਵਿੱਚ ਉਹੀ ਦਿਖਾਵਾਂਗੇ, ਤੇ ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ ਜੀ, ਉਹਨਾਂ ਲਈ ਸੂਟ ਰੱਖਿਆ ਜਾਊਗਾ। ਤੇ ਹੁਣ ਤੁਹਾਨੂੰ ਪਤਾ ਹੈ ਨਾ ਵੀ ਲੋਹੜੀ ਤੋਂ ਬਾਅਦ ਜਿਹੜਾ ਸਰਦੀ ਵਾਲਾ ਸਟਾਕ ਹੈ ਜੀ, ਉਹ ਘਟ ਜੂਗਾ। ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਵੀ ਹੋਰ ਨਹੀਂ ਲਿਆ ਸਕਦੇ, ਜਿਵੇਂ ਇਹਦੇ ਨਾਲ ਦਾ ਸੇਮ ਵੀ। ਜਿਹੜਾ ਇਹਦੇ ਵਿੱਚੋਂ ਸੂਟ ਸਿਲੈਕਟ ਕਰਕੇ ਤੁਸੀਂ ਜਲਦੀ ਜਲਦੀ ਪੇਮੈਂਟ ਕਰ ਦਿਓ, ਫਿਰ ਤੁਹਾਨੂੰ ਇਹ ਸੂਟ ਮਿਲ ਜੂਗਾ। ਜਿਵੇਂ ਇਹ ਨਹੀਂ ਹੈਗਾ ਵੀ ਇਹ ਜੇ ਉਹਦੇ ਨਾਲ ਦਾ ਇੱਕ ਸੂਟ ਸੇਲ ਹੋ ਗਿਆ ਸੀ, ਦੁਬਾਰਾ ਤੋਂ ਹੋਰ ਸੂਟ ਹੋਰ ਰਿਪੀਟ ਦੇ ਵਿੱਚ ਮੰਗਵਾ ਲਾਂਗੇ। ਹੁਣ ਤੁਹਾਨੂੰ ਪਤਾ ਵੀ ਸਰਦੀ ਲੋਹੜੀ ਤੋਂ ਬਾਅਦ ਹਨਾ ਜਿਹੜਾ ਸਟਾਕ ਹੈ ਪਸ਼ਮੀਨੇ ਦਾ, ਇਹ ਮੌਸਮ ਚੇਂਜ ਹੋ ਜੂਗਾ। ਇਸ ਕਰਕੇ ਤੇ ਤੁਸੀਂ ਇਹਨਾਂ ਦੇ ਵਿੱਚੋਂ ਜੋ ਵੀ ਸੂਟ ਪਸੰਦ ਹੈ ਸਾਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਫਟਾਫਟ ਪੇਮੈਂਟ ਕਰਕੇ ਜੀ ਆਪਣਾ ਐਡਰੈਸ ਸੈਂਡ ਕਰ ਦਿਓ, ਤੇ ਆਪਾਂ ਕੋਈ ਇਹਦੇ ਵਿੱਚ ਤੁਹਾਨੂੰ ਵੇਟ ਨਹੀਂ ਕਰਨੀ ਪੈਣੀ। ਜੇ ਤੁਸੀਂ ਅੱਜ ਸੂਟ ਬੁੱਕ ਕਰ ਲਿਆ ਜੀ, ਕੱਲ੍ਹ ਨੂੰ ਤੁਹਾਡੇ ਪਾਰਸਲ ਲੱਗ ਜਾਣਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉੱਤੇ ਆਪਾਂ ਸੂਟਾਂ ਦੀ ਵੀਡੀਓ ਵੀ ਅਪਲੋਡ ਕਰਦੇ ਹਾਂ। ਸਾਰੇ ਕਲਰ ਪਾਏ ਹੁੰਦੇ ਨੇ, ਡਿਜ਼ਾਈਨ ਪਾਏ ਹੁੰਦੇ ਨੇ। ਤੇ ਬਾਕੀ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉੱਤੇ ਆਪਾਂ ਸ਼ਾਮ ਨੂੰ ਡੇਲੀ ਜਿਹੜੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਜਿਹੜੀਆਂ ਨਵੀਆਂ ਭੈਣਾਂ ਨੇ, ਉਹਨਾਂ ਨੂੰ ਐ ਹੁੰਦਾ ਵੀ ਹਨਾ ਵੀ ਅਸੀਂ ਕਦੇ ਇਹਨਾਂ ਦੀ ਵੀਡੀਓ ਨਹੀਂ ਦੇਖੀ ਜਾਂ ਸਾਡੇ ਨਾਲ ਕੋਈ ਠੱਗੀ ਠੋਰੀ ਬੇਈਮਾਨੀ ਨਾ ਹੋ ਜੇ। ਤੁਸੀਂ ਆਪਣੇ ਬਲੌਗ ਚੈੱਕ ਕਰ ਸਕਦੇ ਹੋ ਜੀ। 2-3 ਸਾਲ ਤੋਂ ਆਪਾਂ ਬਲੌਗ ਪਾ ਰਹੇ ਹਾਂ ਤੇ ਸਾਲ ਡੇਢ ਸਾਲ ਦਾ ਆਪਾਂ ਨੇ ਸੂਟਾਂ ਦਾ ਕੰਮ ਸ਼ੁਰੂ ਕੀਤਾ ਹੋਇਆ ਜੀ। ਸਾਰੀ ਆਪਣਾ ਤੁਹਾਨੂੰ ਦੱਸਿਆ ਹੋਇਆ ਵੀ ਆਪਾਂ ਸੁਨਾਮ ਦੇ ਨੇੜੇ ਪਿੰਡ ਘਾਸੀਵਾਲਾ ਜੀ, ਉੱਥੇ ਆਪਾਂ ਰਹਿੰਦੇ ਹਾਂ। ਕੋਈ ਤੁਹਾਨੂੰ ਕੋਈ ਚੱਕਰ ਨਹੀਂ ਹੋਊਗਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਕਹੋਗੇ ਆਪਾਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਤੁਸੀਂ ਬੇਚਿੰਤ ਹੋ ਕੇ ਸੂਟ ਆਰਡਰ ਕਰੋ ਜੀ ਆਪਣਾ। ਫਿਰ ਤੁਹਾਨੂੰ ਇੱਕ ਚਾਹੇ ਤੁਸੀਂ ਜੇ ਤੁਹਾਨੂੰ ਖਤਰਾ ਹੈ ਨਾ, ਡਰ ਲੱਗਦਾ ਵੀ ਫੈਬਰਿਕ ਨਾ ਖਰਾਬ ਹੋਵੇ ਜਾਂ ਤੇ ਵਰਕ ਦਾ ਕੋਈ ਤੁਹਾਨੂੰ ਇਸ਼ੂ ਨਾ ਹੋਵੇ, ਇਹ ਤੁਸੀਂ ਇੱਕ ਵਾਰ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਬਾਅਦ ਦੇ ਵਿੱਚ ਤੁਹਾਨੂੰ ਤਸੱਲੀ ਹੋ ਜੂਗੀ। ਚਲੋ ਜੀ, ਤੁਸੀਂ ਸੇਲ ਤੇ ਡਿਸਕਾਊਂਟ ਰੱਖਿਆ ਜਿਹੜਾ ਆਪਾਂ ਨੇ ਸੂਟਾਂ ਦੇ ਉੱਪਰ, ਇਹਦਾ ਜ਼ਰੂਰ ਲਾਹਾ ਲੈ ਸਕਦੇ ਹੋ। ਉਹੀ ਸੇਮ ਫੈਬਰਿਕ ਹੈ ਜਿਹੜੀ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਪਾਈ ਤੀ। ਇਹ ਲੋਹੜੀ ਕਰਕੇ ਆਪਾਂ ਨੇ ਆਫਰ ਰੱਖਿਆ ਜੀ, ਤੁਸੀਂ ਆਫਰ ਦਾ ਲਾਹਾ ਲੈ ਸਕਦੇ ਹੋ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਕੋਈ ਤੁਹਾਨੂੰ ਫਿਲਟਰ ਲਾ ਕੇ ਵੀਡੀਓ ਨਹੀਂ ਬਣਾਈ ਜਾਊਗੀ। ਸੇਮ ਕਲਰ ਜਿਵੇਂ ਦਾ ਸਿੰਪਲ ਵੀਡੀਓ ਬਣਾ ਰਹੇ ਹਾਂ ਆਪਾਂ, ਸੇਮ ਕਲਰ ਦਿਖੂਗਾ ਜੀ, ਸੇਮ ਪ੍ਰਿੰਟ ਦਿਖੂਗਾ। ਇਸ ਤਰ੍ਹਾਂ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ ਜੀ। ਇਹਦੇ ਨਾਲ ਆਫ ਵਾਈਟ ਵਿੱਚ ਹਲਕੀ ਸੈਲਫ ਪ੍ਰਿੰਟ ਮਿਲੂਗੀ ਤੁਹਾਨੂੰ। ਪਿਓਰ ਪਸ਼ਮੀਨੇ ਦਾ ਬਹੁਤ ਵਧੀਆ ਸੂਟ ਹੈ ਜੀ, ਕੋਈ ਇਹ ਤੇ ਬੂਰ ਆਉਣ ਦੀ ਹੈ ਨਹੀਂ। ਇਹ ਕਾਫੀ 15-16 ਸੂਟ ਸੀਗੇ ਆਪਣੇ ਕੋਲ, ਇਹਦੇ ਵਿੱਚ ਨਾ ਤਿੰਨ ਕਲਰ ਹੀ ਅਵੇਲੇਬਲ ਨੇ ਜੀ। ਬਾਕੀ ਤੁਹਾਡੀ ਚੋਇਸ ਆ। ਇਹ ਹੈਗਾ ਆਫ ਵਾਈਟ, ਤੁਸੀਂ ਕਿਵੇਂ ਜਿਵੇਂ ਆਪਣੀਆਂ ਦਾਦੀਆਂ ਮੰਮੀਆਂ ਵਾਸਤੇ ਸਰਦਾਰੀ ਲੁੱਕ ਦਾ ਸੂਟ ਹੈ ਜੀ।
ਜੇ ਤੁਸੀਂ ਰੈਡੀ ਕਰਵਾਉਣਾ ਜਾਂ ਬੁੱਕ ਕਰਨਾ ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾਉਣੀ ਹੁੰਦੀ ਹੈ ਜੀ, ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਸੂਟ ਪਹਿਲਾਂ ਆਪਾਂ ਨੇ ਸਟਾਰਟਿੰਗ 'ਚ 1400, 1350 ਤੱਕ ਸੇਲ ਕੀਤਾ ਜੀ, ਤੇ ਹੁਣ ਇਹ ਸੂਟ ਦਾ ਸਿਰਫ ਪ੍ਰਾਈਜ਼ ਰਹੂਗਾ 1000 ਰੁਪਏ। 1000 ਰੁਪਏ ਦੇ ਵਿੱਚ ਕੋਈ ਸ਼ਿਪਿੰਗ ਚਾਰਜਸ ਨਹੀਂ ਹੋਣਗੇ, ਪੰਜਾਬ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਾਕੀ ਤੁਹਾਨੂੰ ਆਪਣੇ ਰੇਟਾਂ ਬਾਰੇ ਪਤਾ ਹੀ ਹੈ ਜੀ, ਫੈਬਰਿਕ ਸੇਮ ਹੀ ਹੁੰਦੀ ਹੈ ਨਾ, ਬਸ ਇੱਕ ਅਗਲਾ ਕਹਿਣ ਨੂੰ ਕਹਿ ਦਿੰਦਾ ਵੀ ਉਹ ਵਧੀਆ ਨਹੀਂ, ਉਹ ਘਟੀਆ ਨਹੀਂ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕਲਯੁੱਗ ਹੈ। ਦੇਖੋ ਜੀ, ਇਹਦੇ ਵਿੱਚ ਹੈ ਨਾ ਆਫ ਵਾਈਟ ਕਲਰ ਹੋ ਗਿਆ ਜੀ, ਇਹਦੇ ਵਿੱਚ ਕਲਰ ਦਿਖਾ ਦਿੰਦੇ ਆਪਾਂ ਤੁਹਾਨੂੰ। ਦੂਸਰਾ ਪ੍ਰਿੰਟ ਸੇਮ ਰਹੂਗਾ ਜੀ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ। ਦੇਖੋ, ਬਲੈਕ ਕਲਰ ਕੋਈ ਵੀ ਭੈਣ ਪਾ ਸਕਦੀ ਹੈ, ਚਾਹੇ ਗਰਲਸ ਲੁੱਕ ਪਾ ਸਕਦੀ ਹੈ, ਚਾਹੇ ਮੇਰੇ ਜਿੰਨੀ ਏਜ ਦੀਆਂ ਭੈਣਾਂ ਪਾ ਸਕਦੀਆਂ ਨੇ। ਇਹਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਸੈਲਫ ਪ੍ਰਿੰਟ ਮਿਲੂਗਾ, ਸੇਮ ਡਿਜ਼ਾਈਨ ਹੈ, ਸੇਮ ਪ੍ਰਿੰਟ ਹੈ, ਇਹਦਾ ਕਲਰ ਚੇਂਜ ਹੋ ਗਿਆ ਜੀ, ਇਹਦਾ ਬਲੈਕ ਕਲਰ ਰਹੂਗਾ। 1000 ਰੁਪਏ ਸਿਰਫ ਇਹ ਸੂਟ ਦਾ ਵੀ ਪ੍ਰਾਈਸ ਰਹੂਗਾ। ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਹੈਗੇ ਨੇ ਜੀ ਸੂਟ, ਸਾਰੇ 1000 ਰੁਪਏ ਦੇ ਵਿੱਚ ਹੀ ਰਹਿਣਗੇ। ਭੈਣਾਂ ਕਮੈਂਟ ਕਰਕੇ ਦੱਸ ਨਹੀਂ ਕਹਿੰਦੀਆਂ ਨੇ ਵੀ ਸਾਨੂੰ ਪ੍ਰਾਈਸ ਦੱਸ ਦਿਓ, ਵੀਡੀਓ ਧਿਆਨ ਨਾਲ ਦੇਖ ਲਿਆ ਕਰੋ ਜੀ। ਦੂਸਰਾ ਡਿਜ਼ਾਈਨ ਆ ਗਿਆ ਜੀ ਇਹਦੇ ਵਿੱਚ ਮੈਚਿੰਗ 'ਚ ਇਹ ਵਾਲਾ। ਦੇਖੋ ਜੀ, ਦੇਖੋ ਜੀ, ਦੂਸਰਾ ਡਿਜ਼ਾਈਨ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਗ੍ਰੇ ਸਕਿਨ ਜਾਂ ਸਕਾਈ ਜਿਹਾ। ਦੇਖੋ, ਸੇਮ ਦਿਖ ਰਿਹਾ ਫੋਨ ਦੇ ਵਿੱਚ, ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ। ਇਹਦੇ ਵਿੱਚ ਵੀ ਇੱਕ ਤੁਹਾਨੂੰ ਬਲੈਕ ਡਿਜ਼ਾਈਨ ਮਿਲੂਗਾ ਜੀ। ਦੇਖੋ ਜੀ, ਚਾਰ ਕਲਰ ਨੇ ਇਹਦੇ ਵਿੱਚ ਅਲੱਗ-ਅਲੱਗ, ਦੋ ਦੋ ਦੀ ਡਿਜ਼ਾਈਨਿੰਗ ਹੈ। ਦੇਖੋ, ਇਹਦੇ ਵਿੱਚ ਇੱਕ ਤੁਹਾਨੂੰ ਬਲੈਕ ਮਿਲੂਗਾ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਸੇਮ ਸਲਵਾਰ ਦੀ ਫੈਬਰਿਕ ਰਹੂਗੀ ਜੀ। ਇਹ ਨਹੀਂ ਹੈਗਾ ਵੀ ਸਲਵਾਰ ਦੀ ਆਪਾਂ ਹਲਕੀ ਫੈਬਰਿਕ ਲਾਵਾਂਗੇ। ਇਹ ਸਾਡੇ ਵੱਲੋਂ ਨਹੀਂ ਮੈਚਿੰਗ ਕੀਤੀ ਗਈ ਜੀ, ਪਿੱਛੋਂ ਕੰਪਨੀ ਵੱਲੋਂ ਹੀ ਮੈਚਿੰਗ ਹੈ। ਜੇ ਆਪਾਂ ਖੁਦ ਆਪਾਂ ਮੈਚਿੰਗ ਕਰਦੇ ਹਾਂ ਜੀ, ਫਿਰ ਥੋੜਾ ਮੋਟਾ ਫੈਬਰਿਕ ਦਾ 19-21 ਦਾ ਫਰਕ ਵੀ ਰਹਿ ਜਾਂਦਾ। ਜਿਹੜੀ ਪਿੱਛੋਂ ਕੰਪਨੀ ਵੱਲੋਂ ਮੈਚਿੰਗ ਆ ਗਈ ਜੀ, ਉਹਦੇ ਵਿੱਚ ਕੋਈ ਫਰਕ ਨਹੀਂ ਰਹੂਗਾ। ਦੇਖੋ ਜੀ, ਜਿਹੜੀ ਚੀਜ਼ ਦਾ ਪ੍ਰਾਈਜ਼ ਜ਼ਿਆਦਾ ਹੋਊਗਾ ਜੀ, ਉਹਦਾ ਹਨਾ ਕੱਪੜਾ ਫੈਬਰਿਕ ਵੀ ਵਧੀਆ ਰਹੂਗੀ, ਕੁਆਲਿਟੀ ਵਧੀਆ ਰਹੂਗੀ। ਇਹ ਆ ਗਈ ਮੈਚਿੰਗ ਦੇ ਵਿੱਚ। ਇਸ ਤੋਂ ਆਪਾਂ ਤੁਹਾਨੂੰ ਬਾਅਦ ਸੂਟ ਦਿਖਾਉਂਦੇ ਹਾਂ ਜਿਹੜੇ ਆਉਣਗੇ ਜੀ, ਉਹ ਆਲ ਓਵਰ। ਦੇਖੋ ਜੀ, ਇਹ ਆਲ ਓਵਰ ਸੂਟ ਹੈ। ਇਹ ਵੀ ਆਪਾਂ ਨੇ ਪਹਿਲਾਂ 1350 ਰੁਪਏ ਦੇ ਵਿੱਚ ਸੇਲ ਪ੍ਰਾਈਜ਼ ਕੀਤਾ ਇਹਦਾ, ਹੁਣ ਇਹ ਸਿਰਫ 1000 ਰੁਪਏ ਦੇ ਵਿੱਚ ਮਿਲੂਗਾ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਪੀਚ ਜਿਹਾ ਕਲਰ ਹੈ, ਬਿਲਕੁਲ ਸਰਦਾਰੀ ਲੁੱਕ ਦੇ ਕਲਰ ਨੇ। ਇਹਦੇ ਵਿੱਚ ਕਲਰ ਨੇ ਜਿਹੜੇ ਬਹੁਤ ਸੋਹਣੇ ਇੱਕ ਤੋਂ ਇੱਕ। ਦੇਖੋ ਜੀ, ਆਫ ਵਾਈਟ ਤੇ ਪੀਚ ਪਿੰਕ ਦਾ, ਲਾਈਟ ਪਿੰਕ ਦਾ ਕੰਬੀਨੇਸ਼ਨ ਹੈ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਦੇਖੋ ਜੀ, ਆਲ ਓਵਰ ਸੂਟ ਵੀ ਤੁਹਾਨੂੰ 1000 ਰੁਪਏ 'ਚ ਮਿਲੇਗਾ ਜੀ ਤੇ ਮੈਚਿੰਗ ਸੂਟ ਵੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਸਾਰਿਆਂ ਦਾ ਅੱਜ ਸੇਮ ਰੇਟ ਰੱਖਤਾ ਆਪਾਂ ਨੇ। ਦੇਖੋ ਜੀ, ਕਿਉਂ ਮੈਚਿੰਗ ਦਾ ਵੀ 1000 ਰੁਪਏ ਇਸ ਲਈ ਰੱਖਣਾ ਪੈ ਗਿਆ, ਜੇ ਤਾਂ ਉਹ ਅਸੀਂ ਆਪ ਮੈਚਿੰਗ ਕੀਤੀ ਹੁੰਦੀ ਹੈ ਨਾ, ਵੀ ਸਲਵਾਰ ਦੀ ਹਲਕੀ ਫੈਬਰਿਕ ਲੱਗੀ ਹੋਵੇ, ਫਿਰ ਤਾਂ ਹੈਗਾ ਕੰਪਨੀ ਵੱਲੋਂ ਲੱਗੀ ਹੈ ਜੀ, ਉਹਦੇ ਵਿੱਚ ਕੋਈ ਇਸ਼ੂ ਨਹੀਂ ਹੋਊਗਾ। ਸੇਮ ਫੈਬਰਿਕ ਹੀ ਉਹਦਾ ਹੀ ਬਸ ਡਿਜ਼ਾਈਨ ਪ੍ਰਿੰਟ ਇਦਾਂ ਦਾ ਹੀ ਬਣਿਆ ਹੁੰਦਾ। ਦੇਖੋ, ਇਹ ਵਾਲਾ ਆ ਗਿਆ ਜੀ, ਇਹਦੇ ਵਿੱਚ ਇੱਕ ਕਲਰ ਆ ਗਿਆ ਜੀ। ਇਹ ਵੀ ਸਿਰਫ 1000 ਰੁਪਏ ਦੇ ਵਿੱਚ ਰਹੂਗਾ, ਵਧੀਆ ਵਾਲਾ ਪਸ਼ਮੀਨਾ ਰਹੂਗਾ। ਇਹ ਆਪਣੇ ਕੋਲੇ 15 ਸੂਟ ਸੀਗੇ, ਮੇਰਾ ਖਿਆਲ 5-6 ਰਹਿ ਗਏ। ਦੇਖੋ ਜੀ, ਇਸ ਤੋਂ ਬਾਅਦ ਇਹਦੇ ਵਿੱਚ ਕਲਰ ਆ ਗਿਆ ਲੈਮਨ ਕਲਰ। ਆਪਾਂ ਆਰਾਮ ਨਾਲ ਜਿਵੇਂ ਹਨਾ ਬਾਜ਼ਾਰ 'ਚ ਜਾਣਾ ਜਾਂ ਪਿੰਡ ਦੇ ਵਿੱਚ ਆਪਣੇ ਛੋਟੇ-ਮੋਟੇ ਪ੍ਰੋਗਰਾਮ ਹੁੰਦੇ ਨੇ, ਉੱਥੇ ਇਸ ਤਰ੍ਹਾਂ ਦੇ ਪਸ਼ਮੀਨੇ ਦੇ ਪ੍ਰਿੰਟ ਸੂਟ ਆਪਾਂ ਆਰਾਮ ਨਾਲ ਪਾ ਕੇ ਜਾ ਸਕਦੇ ਹਾਂ। ਦੇਖੋ ਜੀ, ਜਿਹੜਾ ਇਹ ਕੰਨੀ ਵਾਲਾ ਪਸ਼ਮੀਨਾ ਹੋਊਗਾ, ਇਹ ਵਧੀਆ ਵਾਲਾ ਹੀ ਹੋਊਗਾ ਹਨਾ, ਪਿਓਰ ਵਾਲਾ। ਦੇਖੋ ਜੀ, ਇੱਕ ਕਲਰ ਇਹ ਆ ਗਿਆ ਇਹਦੇ ਵਿੱਚ, ਲੈਮਨ ਜਿਹਾ ਕਲਰ ਹੈ ਆਫ ਇਹਦਾ ਡਾਰਕ। ਜੇ ਇਹਦੇ ਵਿੱਚ ਜਿਹੜਾ ਇਹਦੇ ਵਿੱਚ ਥੋੜਾ ਤੁਹਾਨੂੰ ਲੈਮਨ ਡਾਰਕ ਲੱਗਦਾ ਤਾਂ ਇਹਦੇ ਨਾਲ ਜਿਹੜਾ ਸਕਿਨ ਆਫ ਵਾਈਟ ਹੈ ਜਿਹੜਾ ਉਹ ਲਾਈਟ ਹੈ। ਸਾਰੇ ਰੰਗ ਭੜਕੀਲੇ ਨਹੀਂ ਹੈਗੇ, ਵਿੱਚ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਤੇ ਤੀਸਰਾ ਕਲਰ ਆ ਗਿਆ ਜੀ, ਦੇਖੋ ਇਹ ਮਾਊਸ ਕਲਰ ਕਿੰਨਾ ਪਿਆਰਾ ਕਲਰ ਹੈ। ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ, ਮਨ ਖੁਸ਼ ਹੁੰਦਾ ਮਾਊਸ ਕਲਰ ਨੂੰ ਦੇਖ ਕੇ। ਦੇਖੋ ਜੀ, ਪ੍ਰਿੰਟਿੰਗ ਬਹੁਤ ਵਧੀਆ ਹੈਗੀ। ਸਰਦਾਰੀ ਲੁੱਕ ਦੇ ਸੂਟ ਨੇ, ਆਪਣੀਆਂ ਦਾਦੀਆਂ ਮੰਮੀਆਂ ਵਾਸਤੇ ਕਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਸਰਦਈ ਕਲਰ। ਦੇਖੋ, ਆਪਾਂ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ, ਸਰਦਈ ਕਲਰ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਦੇਖੋ ਜੀ, ਲਾਈਟ ਸਰਦਈ ਹੈ ਇਹ, ਜ਼ਿਆਦਾ ਭੜਕੀਲਾ ਨਹੀਂ ਹੈਗਾ। ਜਿਵੇਂ ਵੀਡੀਓ ਦੇ ਵਿੱਚ ਤੁਹਾਨੂੰ ਦਿਖ ਰਿਹਾ ਸੇਮ ਲੁੱਕ ਹੈ। ਅੱਜ ਕੱਲ੍ਹ ਨਾ ਜਿਹੜੇ ਪ੍ਰਿੰਟ ਸੂਟ ਨੇ ਜੀ, ਉਹ ਜ਼ਿਆਦਾ ਭੜਕੀਲੇ ਨਹੀਂ ਪੈਂਦੇ। ਗਰਲਸ ਲੁੱਕ ਵੀ ਹੈ ਨਾ, ਲਾਈਟ ਕਲਰ ਪਾ ਰਹੇ ਨੇ। ਕਿਵੇਂ ਕੋਈ ਵਿਆਹ ਪ੍ਰੋਗਰਾਮ ਹੈ, ਉੱਥੇ ਤਾਂ ਆਪਾਂ ਨੂੰ ਥੋੜੇ ਜਿਹੇ ਡਾਰਕ ਬਣਵਾਉਣੇ ਪੈ ਜਾਂਦੇ ਨੇ, ਨਹੀਂ ਆਪਾਂ ਆਮ ਰੂਟੀਨ ਦੇ ਵਿੱਚ ਕੋਈ ਜ਼ਿਆਦਾ ਭੜਕੀਲਾ ਕਲਰ ਨਹੀਂ ਪਾ ਰਹੇ। ਦੇਖੋ ਜੀ, ਇਹ ਹੈਗਾ ਪੰਜ ਚਾਰ ਕਲਰ ਹੋ ਗਏ ਜੀ ਇਹਦੇ ਵਿੱਚ। ਪੰਜਵਾਂ ਕਲਰ ਆ ਗਿਆ ਜੀ ਸਕਿਨ ਕਲਰ। ਦੇਖੋ ਜੀ, ਸਕਿਨ ਦਾ ਤੇ ਪੀਚ ਦਾ ਕੰਬੀਨੇਸ਼ਨ ਹੈ। ਇਹ ਵੀ ਕਲਰ ਬਹੁਤ ਪਿਆਰਾ। ਦੇਖੋ ਜੀ, ਬਿਲਕੁਲ ਸੇਮ ਦਿਖ ਰਹੇ ਨੇ ਵੀਡੀਓ ਦੇ ਵਿੱਚ, ਤੁਸੀਂ ਧਿਆਨ ਨਾਲ ਵੀਡੀਓ ਚੈੱਕ ਕਰ ਲਿਓ, ਕੋਈ ਵੀ ਕਲਰ ਦਾ ਫਰਕ ਨਹੀਂ ਹੋਊਗਾ। ਦੇਖੋ ਜੀ, ਇਸ ਤੋਂ ਬਾਅਦ ਲਾਸਟ ਕਲਰ ਆ ਗਿਆ ਜੀ ਇਹਦੇ ਵਿੱਚ ਬਲੈਕ, ਸੌਰੀ ਦੋ ਹੋਰ। ਦੇਖੋ, ਇਸ ਤੋਂ ਬਾਅਦ ਇਹਦੇ ਵਿੱਚ ਅਗਲਾ ਕਲਰ ਆਊਗਾ ਜੀ ਬਲੈਕ ਦਾ, ਇਹ ਵੀ ਬਹੁਤ ਪਿਆਰਾ ਹੈ। ਸਿੰਗਲ ਸਿੰਗਲ ਸੂਟ ਰਹਿ ਗਏ ਸਾਰੇ ਕਲਰਾਂ ਦੇ। ਦੇਖੋ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਭੈਣਾਂ, ਘਰ ਦੇ ਵਿੱਚ ਆਰਾਮ ਨਾਲ ਕੰਮ ਕਰਦੇ ਹਨਾ, ਜਿਵੇਂ ਆਪਾਂ ਨੇ ਬਾਜ਼ਾਰ ਜਾਣਾ ਤਾਂ ਵਾਰ-ਵਾਰ ਹਨਾ ਸਰਦੀ ਦੇ ਵਿੱਚ ਆਪਾਂ ਨੂੰ ਠੰਡੇ ਕੱਪੜੇ ਬਦਲਣ ਦੀ ਲੋੜ, ਮੈਨੂੰ ਤਾਂ ਬਾਹਲਾ ਡਰ ਲੱਗਦਾ, ਠੰਡੇ ਠੰਡੇ ਕੱਪੜੇ ਪਹਿਲਾਂ ਪਾ ਕੇ ਜਾਓ, ਆ ਕੇ ਫਿਰ ਬਦਲੋ। ਜਿਹੜੇ ਆਪਾਂ ਇਹ ਨਾਰਮਲ ਰੇਂਜ ਦੇ ਸੂਟ ਲੈ ਲੈਂਦੇ ਹਾਂ, ਬਾਅਦ ਦੇ ਵਿੱਚ ਆਪਾਂ ਕਿਵੇਂ ਮਰਜ਼ੀ ਘਰ ਦੇ ਵਿੱਚ ਪਾ ਸਕਦੇ ਹਾਂ। ਦੇਖੋ ਜੀ, ਇਹ ਹੈਗਾ ਮਹਿਰੂਨ ਕਲਰ, ਨਾਭੀ ਮਹਿਰੂਨ ਕਲਰ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ ਜੀ, ਇਹਦੇ ਵਿੱਚ ਵੀ ਤੁਹਾਨੂੰ 8 ਕਲਰ ਮਿਲ ਗਏ ਜੀ, ਪਰ ਸੂਟ ਇਹ ਸਿੰਗਲ ਸਿੰਗਲ ਨੇ। ਜਿਹੜਾ ਵੀ ਕਲਰ ਪਸੰਦ ਹੈ ਤਾਂ ਤੁਸੀਂ ਆਪਣੀ ਜਲਦੀ ਜਲਦੀ ਪੇਮੈਂਟ ਕਰਕੇ ਸੂਟ ਰਖਵਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹਨਾਂ ਦੀ ਪ੍ਰਿੰਟਿੰਗ ਚੇਂਜ ਹੋ ਗਈ, ਫੈਬਰਿਕ ਉਸ ਤੋਂ ਦੋ ਗੁਣਾ ਵਧੀਆ ਹੀ ਹੈ ਜੀ। ਇਹ ਵਧੀਆ ਵਾਲੀ ਹੈ, ਇਸ ਤੋਂ ਵੀ ਵਧੀਆ ਹੈਗੀ ਇਹ ਤੇ, ਪਰ ਪ੍ਰਾਈਜ਼ ਆਪਾਂ ਨੇ ਅੱਜ ਇਹਨਾਂ ਦਾ ਸੇਮ ਰੱਖਿਆ। ਦੇਖੋ ਜੀ, ਇਸ ਤਰ੍ਹਾਂ ਦਾ ਪੀਚ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ। ਇਹ ਵੀ ਤੁਹਾਨੂੰ ਆਲ ਓਵਰ ਮਿਲੂਗਾ ਜੀ।
ਦੇਖੋ ਜੀ, ਇਹ ਵੀ ਤੁਹਾਨੂੰ ਆਲ ਓਵਰ ਮਿਲੂਗਾ। ਬਹੁਤ ਸੋਹਣਾ ਪਿਆਰਾ ਪ੍ਰਿੰਟਿੰਗ ਹੈ, ਆਲ ਓਵਰ ਸੂਟ ਹੈ ਜੀ, ਬਹੁਤ ਵਧੀਆ। ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਜੀ ਤਿੰਨ ਕਲਰ। ਇਹ ਹੈਗਾ ਜੀ ਪੀਚ ਜਿਹਾ ਕਲਰ ਹੈ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੂਗੀ। ਮੈਂ ਨੇੜੇ ਤੋਂ ਦਿਖਾਉਂਗੀ ਤੁਹਾਨੂੰ। ਇਹਦਾ ਵੀ 1000 ਰੁਪਏ ਰੇਟ ਰਹੂਗਾ। ਤੇ ਇਸ ਤੋਂ ਬਾਅਦ ਦੂਸਰਾ ਪ੍ਰਿੰਟ ਆ ਗਿਆ ਇਹਦੇ ਵਿੱਚ, ਥੋੜਾ ਜਿਹਾ ਪ੍ਰਿੰਟ ਛੋਟਾ, ਉਹਦਾ ਪ੍ਰਿੰਟ ਵੱਡਾ ਸੀਗਾ, ਚੇਂਜਸ ਹੋ ਗਈ। ਇਸ ਤਰ੍ਹਾਂ ਦਾ ਲੈਮਨ ਜਿਹਾ ਕਲਰ ਹੈ ਇਹ, ਮਿੱਠਾ ਲੈਮਨ ਜਿਹਾ। ਸੇਮ ਦਿਖ ਰਿਹਾ ਵੀਡੀਓ ਦੇ ਵਿੱਚ, ਦੇਖੋ ਜੀ, ਇੱਥੇ ਸੇਮ ਦਿਖ ਰਿਹਾ, ਇਹ ਕਲਰ ਸੇਮ ਹੀ ਹੈ, ਮਸਟਰਡ ਜਿਹਾ ਕਲਰ ਹੈ ਇਹ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਸਾਰੇ ਸੂਟਾਂ ਦਾ ਅੱਜ ਪ੍ਰਾਈਸ ਹੈ ਜਿਹੜਾ ਸੇਮ ਰਹੇਗਾ। ਇਹਦੇ ਵਿੱਚ ਪੀਚ ਵਾਲੇ ਦਾ ਇੱਕ ਡਿਜ਼ਾਈਨ ਮਸਟਰਡ ਕਲਰ ਹੋਰ ਤੇ ਇਸ ਤਰ੍ਹਾਂ ਦੇਖੋ, ਇਹ ਵਾਲਾ, ਇਹ ਜਿਹੜਾ ਪੀਚ ਦਿਖਾਇਆ ਤੁਹਾਨੂੰ ਉਹਦੇ ਵਿੱਚ ਹੀ ਹੈ, ਉਹਦਾ ਮਸਟਰਡ ਕਲਰ ਹੈ ਜੀ। ਦੇਖੋ, ਇਹਦਾ ਪੀਚ ਕਲਰ ਆ ਗਿਆ, ਇਹਦਾ ਤੁਹਾਨੂੰ ਮਸਟਰਡ ਕਲਰ ਮਿਲੂਗਾ ਜੀ। ਇਹਦੇ ਦੋ ਕਲਰ ਆ ਗਏ। ਉਹ ਬਰੀਕ ਪ੍ਰਿੰਟ ਦੇ ਵਿੱਚ ਮੈਨੂੰ ਲੱਗਦਾ ਇੱਕ ਸਿੰਗਲ ਸੂਟ ਹੀ ਰਹਿ ਗਿਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵਾਲੀ ਪ੍ਰਿੰਟਿੰਗ। ਇਹਦੀ ਪ੍ਰਿੰਟਿੰਗ ਚੇਂਜ ਹੋ ਗਈ, ਇਹ ਵੀ ਆਲ ਓਵਰ ਸੂਟ ਹੈ। ਦੇਖੋ ਜੀ, ਇਹ ਤਿੰਨ ਹੀ ਰਹਿ ਗਏ 15 ਸੂਟਾਂ ਦੇ, 15 ਕਲਰ ਸੀਗੇ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਸੇਮ ਕਲਰ ਰਹੂਗਾ। ਥੋੜਾ ਜਿਹਾ ਇਹ ਫੋਨ ਦੇ ਵਿੱਚ ਜ਼ਿਆਦਾ ਡਾਰਕ ਦਿਖ ਰਿਹਾ, ਪਰ ਇਹ ਲਾਈਟ ਜਿਹਾ ਹੈਗਾ, ਸਕਾਈ ਜਿਹਾ। ਹਾਂ, ਫੋਨ ਦੇ ਵਿੱਚ ਥੋੜਾ ਜਿਹਾ ਡਾਰਕ ਦਿਖ ਰਿਹਾ, ਪਰ ਇਹ ਲਾਈਟ ਹੀ ਹੈ, ਇੰਨਾ ਜ਼ਿਆਦਾ ਡਾਰਕ ਨਹੀਂ ਜਿੰਨਾ ਫੋਨ ਦੇ ਵਿੱਚ ਦਿਖ ਰਿਹਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹਦੇ ਵਿੱਚ ਇੱਕ ਕਲਰ ਮਿਲੂਗਾ ਜੀ ਇਹ ਵਾਲਾ, ਥੋੜਾ ਸੇਮ ਦਿਖ ਰਿਹਾ ਤਾਂ ਵੀਡੀਓ ਦੇ ਵਿੱਚ ਦੇਖੋ, ਇੱਥੇ ਸੇਮ ਦਿਖ ਰਿਹਾ, ਇਹ ਸੇਮ ਕਲਰ ਹੈ ਵੀਡੀਓ ਦੇ ਵਿੱਚ। ਇਹ ਵਾਲਾ ਕਲਰ ਹੋ ਗਿਆ ਜੀ। ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਇਹਦਾ ਸਰਦਈ। ਇਹ ਪ੍ਰੋਪਰ ਸਰਦਈ ਕਲਰ ਹੈ ਜੀ, ਸਰਦਈ ਵੀ ਨਹੀਂ, ਫਰੋਜੀ ਕਲਰ ਹੈ ਪੂਰਾ। ਇੱਕ ਥੋੜਾ ਬਾਹਲਾ ਫਰੋਜੀ ਹੁੰਦਾ, ਇਹ ਸਰਦਈ ਫਰੋਜੀ ਦਾ ਜਿਹੜਾ ਵਿੱਚ ਵਿਚਾਲੇ ਵਾਲਾ ਕਲਰ ਹੈ ਉਹ ਹੈ ਜੀ। ਨਹੀਂ, ਇੱਥੇ ਵੀ ਸਰਦਈ ਹੀ ਦਿਖ ਰਿਹਾ। ਇਹ ਥੋੜਾ ਜਿਹਾ ਫਰੋਜੀ ਟੋਨ ਤੇ ਵਗ ਗਿਆ, ਮੈਂ ਤੁਹਾਨੂੰ ਸਹੀ ਦੱਸੂਗੀ, ਪਰ ਇਹ ਮਿੱਠਾ ਫਰੋਜੀ ਜਿਹਾ ਕਲਰ ਹੈ। ਇੱਕ ਤਾਂ ਜਿਹੜਾ ਜ਼ਿਆਦਾ ਫਰੋਜੀ ਹੁੰਦਾ ਉਹ ਨਹੀਂ ਹੈਗਾ, ਇਹ ਮਿੱਠਾ ਫਰੋਜੀ ਜਿਹਾ ਕਲਰ ਹੈ। ਮੈਂ ਖੋਲ ਕੇ ਦੇਖਾਂ ਕਿਤੇ ਤਾਂ ਸਹੀ ਆਊਗਾ। ਨਹੀਂ, ਥੋੜਾ ਡਾਰਕ ਹੀ ਆ ਰਿਹਾ। ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਵਧੀਆ ਪ੍ਰਿੰਟ ਬਣਿਆ ਹੋਇਆ ਇਹਦੇ ਉੱਪਰ, ਬਹੁਤ ਸੋਹਣੇ ਕਲਰ ਨੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ। ਬਾਕੀ ਆਪਾਂ ਜੋ ਜੋ ਕਲਰ ਹੈਗੇ ਨੇ ਜੀ ਅਵੇਲੇਬਲ ਵੀਡੀਓ ਦੇ ਵਿੱਚ ਉਹੀ ਪਾਏ ਨੇ। ਤੇ ਜਿੰਨਾ ਭੈਣਾਂ ਦੇ ਆਪਣੇ ਕੋਲ ਆਰਡਰ ਚੱਲਦੇ ਨੇ, ਜਾਂ ਉਹਨਾਂ ਲਈ ਸੂਟ ਰੱਖਿਆ ਜਾਊਗਾ ਜੀ, ਜਾਂ ਜਿਨ੍ਹਾਂ ਦੀ ਪੇਮੈਂਟ ਆ ਗਈ ਉਹਨਾਂ ਲਈ ਰੱਖਿਆ ਜਾਊਗਾ। ਚਲੋ ਜੀ, ਲਓ ਸਕਰੀਨਸ਼ਾਟ, ਸੂਟ ਆਪਣੇ ਬੁੱਕ ਕਰੋ ਤੁਸੀਂ। ਚਲੋ ਜੀ, ਮੈਂ ਤੁਹਾਨੂੰ 12 ਤੋਂ 15 ਸੂਟ ਦਿਖਾ ਦਿੱਤੇ ਨੇ। ਅੱਜ ਵਾਲੇ ਸੂਟ ਆਪਾਂ ਨੇ ਲੋਹੜੀ ਲਈ ਸਪੈਸ਼ਲ ਡਿਸਕਾਊਂਟ ਤੇ ਲਾਏ ਨੇ। ਸਾਰਿਆਂ ਦੇ ਸਿੰਗਲ ਸਿੰਗਲ ਕਲਰ ਰਹਿ ਗਏ, ਡਬਲ ਕੋਈ ਨਹੀਂ ਹੋਊਗਾ। ਜਿੰਨਾ ਭੈਣਾਂ ਦੀ ਮੈਂ ਪਹਿਲਾਂ ਵੀ ਦੱਸਿਆ ਵੀ ਪੇਮੈਂਟ ਆ ਗਈ ਉਹਨਾਂ ਲਈ ਸੂਟ ਰੱਖਿਆ ਜਾਊ, ਜਾਂ ਜਿਨ੍ਹਾਂ ਦੇ ਆਪਣੇ ਕੋਲੇ ਆਰਡਰ ਚੱਲਦੇ ਨੇ। ਫੈਬਰਿਕ ਤੋਂ ਤੁਸੀਂ ਬੇਚਿੰਤ ਰਹੋ, ਇਹ ਨਾ ਸੋਚਿਆ ਕਰੋ ਵੀ ਇੰਨਾ ਰੇਟ ਘਟਾਤਾ। ਫੈਬਰਿਕ ਸੇਮ ਹੈ, ਜਿਹੜੀ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਪਾਏ ਹੋਏ ਨੇ ਉਹੀ ਸੇਮ ਸੂਟ ਨੇ।
ਤੇ ਥੋੜ੍ਹਾ ਜਿਹਾ ਆਏਂ ਆ ਵੀ ਹੁਣ ਮੌਸਮ ਸਰਦੀ ਦਾ ਬਸ ਲੋਹੜੀ ਤੋਂ ਬਾਅਦ ਚੇਂਜ ਹੋ ਜਾਊਗਾ, ਵੀ ਚਲੋ ਆਪਾਂ ਡਿਸਕਾਊਂਟ ਤੇ ਲਾ ਕੇ ਜਿੰਨੇ ਕੁ ਹਨਾ ਹੁੰਦੇ ਨੇ, ਫਿਰ ਅਗਲੇ ਸਾਲ ਤੱਕ ਇਹਨਾਂ ਦਾ ਰਿਵਾਜ ਹੈ ਜਿਹੜਾ, ਹੋਰ ਪ੍ਰਿੰਟ ਆ ਜਾਣਗੇ, ਟ੍ਰੈਂਡਿੰਗ ਹੈ ਜਿਹੜੀ ਉਹ ਖਤਮ ਹੋ ਜਾਏਗੀ, ਤਾਂ ਕਰਕੇ। ਤੇ ਬਾਅਦ ਦੇ ਵਿੱਚ ਇਹ ਵੀ ਹੁੰਦਾ ਵੀ ਭੈਣਾਂ ਨੂੰ ਸੇਲ ਦਾ ਵੀ ਵੇਟ ਹੁੰਦੀ ਹੈ ਵੀ ਹਨਾ ਇਹ ਸੇਲ ਦੇ ਵਿੱਚ ਸੂਟ ਕੱਢਣਗੇ, ਇਸ ਕਰਕੇ ਤੁਸੀਂ ਚਲੋ ਜੀ ਅੱਜ ਆਪਾਂ ਨੇ ਸੇਲ ਪ੍ਰਾਈਜ਼ ਰੱਖਿਆ ਜੀ ਪਸ਼ਮੀਨੇ ਦੇ ਸੂਟਾਂ ਤੇ। ਅੱਜ ਆਪਾਂ ਪਸ਼ਮੀਨੇ ਦੇ ਸੂਟਾਂ ਤੇ ਸੇਲ ਪ੍ਰਾਈਜ਼ ਜਿਹੜਾ ਹੈਗਾ ਤੁਹਾਨੂੰ ਲਾਸਟ ਹੈ ਇਹ ਪਸ਼ਮੀਨੇ ਦੇ ਸੂਟ ਤੇ, ਇਹ ਤੋਂ ਬਾਅਦ ਨਹੀਂ ਹੋਊਗੀ। ਤੇ ਹੋਰ ਬ੍ਰਾਂਡ ਜਿਵੇਂ ਕੋਈ ਰਾਮਟੈਕਸ ਰਹਿ ਗਈ, ਕਟਰਾਈ ਵੈਲਵਟ, ਉਹ ਆਪਾਂ ਸੂਟ ਕੱਢ ਕੇ ਦੇਖਾਂਗੇ ਵੀ ਕਿੰਨੇ ਕਿੰਨੇ ਕੁ ਰਹਿ ਗਏ, ਤੇ ਕੋਸ਼ਿਸ਼ ਕਰਾਂਗੇ ਵੀ ਇੱਕ ਡਿਸਕਾਊਂਟ ਆਪਾਂ ਤੁਹਾਨੂੰ ਹੋਰ ਦੇ ਦਈਏ। ਪਰ ਇਹਨਾਂ ਦੇ ਵਿੱਚੋਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਆਲ ਓਵਰ ਸੂਟ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਰ ਜਿਹੜੇ ਅੱਜ ਵਾਲੇ ਰੇਟ ਦੇ ਵਿੱਚ ਸੂਟ ਰਹਿਣਗੇ ਜੀ, ਆਹੀ ਹੀ ਸੂਟ ਰਹਿਣਗੇ। ਇਸ ਤੋਂ ਬਾਅਦ ਜਿਹੜੇ ਹੋਰ ਫੈਬਰਿਕ ਹੈ ਜੀ ਉਹ ਬ੍ਰਾਂਡ ਦੇ ਨੇ ਹਨਾ, ਹੈ ਇਹ ਵੀ ਬ੍ਰਾਂਡ ਦੇ ਹੀ ਹੈ ਤੇ SK brand ਦਾ ਪਸ਼ਮੀਨਾ ਰਹੂਗਾ ਜੀ ਇਹ। ਤੇ ਪਰ ਉਹਨਾਂ ਦਾ ਹਨਾ ਜਿਹੜਾ ਪ੍ਰਾਈਜ਼ ਹੈ ਉਹ ਜ਼ਿਆਦਾ ਰਹੂਗਾ ਇਸ ਤੋਂ। ਜਿਹੜੀਆਂ ਮੇਰੀਆਂ ਭੈਣਾਂ ਇੰਨੀ ਕੁ ਰੇਂਜ ਦੇ ਵਿੱਚ ਸੂਟ ਲੈਣਾ ਚਾਹੁੰਦੀਆਂ ਨੇ ਤਾਂ ਉਹ ਅੱਜ ਵਾਲੇ ਸੂਟਾਂ ਦੇ ਵਿੱਚੋਂ ਹੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।